ਪੰਜਾਬ ਵਿੱਚ ਝੋਨੇ ਦਾ ਝਾੜ ਘਟਣ ਕਾਰਨ ਕਿਸਾਨਾਂ ਨੂੰ 12,000 ਕਰੋੜ ਰੁਪਏ ਦਾ ਘਾਟਾ ਪੈਣ ਦਾ ਅਨੁਮਾਨ ਹੈ। ਕੀ ਕਰਨਗੇ ਠੇਕੇ ਤੇ ਜ਼ਮੀਨ ਲੈ ਕੇ ਖੇਤੀ ਕਰਨ ਵਾਲੇ ਕਿਸਾਨ? ਕਿਵੇਂ ਪਰਿਵਾਰ ਪਾਲਣਗੇ? ਇੱਕ ਚਿੰਤਾ ਦਾ ਵਿਸ਼ਾ ਹੈ। ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਵਾਲੇ ਚੁੱਪ ਨੇ। ਸਾਰੀਆਂ ਪਾਰਟੀਆਂ ਨੂੰ ਪੰਜਾਬ ਦੇ ਵਿੱਚ ਚੋਣਾਂ ਜਿੱਤਣ ਦਾ ਇਸ ਵੇਲੇ ਕਹਿ ਸਕਦੇ ਹਾਂ ਲੋੜ ਹੈ। ਕਿਸਾਨ ਦੇ ਘਟੇ ਝਾੜ ਦੇ ਉੱਤੇ ਕਿਸੇ ਵੀ ਸਿਆਸੀ ਪਾਰਟੀ ਨੂੰ ਚਿੰਤਾ ਨਜ਼ਰ ਨਹੀਂ ਆ ਰਹੀ, ਪਰ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਨੇ ਡੀਸੀਆਂ ਨੂੰ ਮੈਮੋਰੰਡਮ ਦਿੱਤਾ ਕਿ ਸੂਬਾ ਸਰਕਾਰ ਅਤੇ ਕੇਂਦਰ ਸਰਕਾਰ ਇਸ ਨੂੰ ਲੈ ਕੇ ਬੋਨਸ ਦੇਵੇ। ਦੋਸਤੋ, ਮੈਂ RajinderSinghBilga, ਤੁਸੀਂ ਵੇਖ ਰਹੇ ਹੋ BilgaNews Online channel. ਤੇ ਆਓ ਅੱਜ ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਇਹ ਖਬਰ ਕਿ ਝੋਨੇ ਦਾ ਝਾੜ ਘਟਣ ਕਰਕੇ ਪੰਜਾਬ ਦੇ ਵਿੱਚ ਬੜੀ ਵੱਡੀ ਕਾਰੋਬਾਰ ਨੂੰ ਸੱਟ ਵੱਜਣ ਵਾਲੀ ਹੈ। ਸੂਬਾ ਸਰਕਾਰ ਨੇ 172 ਲੱਖ ਟਨ ਝੋਨੇ ਦੀ ਫਸਲ ਹੋਣ ਦਾ ਟੀਚਾ ਮਿੱਥਿਆ ਸੀ, ਪਰ ਜਿਸ ਹਿਸਾਬ ਨਾਲ ਮੰਡੀਆਂ ਦੇ ਵਿੱਚ ਝੋਨੇ ਦੀ ਪੈਦਾਵਾਰ ਆਈ ਹੈ, ਉਸ ਨੂੰ ਲੈ ਕੇ ਇਹ ਚਿੰਤਾ ਬਣ ਗਈ ਹੈ, ਕਿਉਂਕਿ ਪ੍ਰਤੀ ਏਕੜ 5 ਤੋਂ ਲੈ ਕੇ 10 ਕੁਇੰਟਲ ਤੱਕ ਝੋਨੇ ਦਾ ਝਾੜ ਘਟਿਆ ਦੱਸਿਆ ਜਾ ਰਿਹਾ ਹੈ। ਇਸ ਹਿਸਾਬ ਨਾਲ ਜੇ ਗੱਲ ਕੀਤੀ ਜਾਵੇ, ਪਿਛਲੇ ਸਾਲ 35 ਤੋਂ 36 ਕੁਇੰਟਲ ਪ੍ਰਤੀ ਏਕੜ ਝੋਨੇ ਦਾ ਝਾੜ ਨਿਕਲਿਆ ਸੀ। ਇਸ ਵਾਰ ਇਹ ਝਾੜ 25 ਤੋਂ 26 ਕੁਇੰਟਲ ਦੱਸਿਆ ਜਾ ਰਿਹਾ। ਕਿਸੇ ਥਾਂ ਇਹ ਝਾੜ 15 ਕੁਇੰਟਲ ਵੀ ਰਹਿ ਗਿਆ। ਹੁਣ ਤੁਸੀਂ ਇਸ ਖਬਰ ਨੂੰ ਸੁਣ ਕੇ ਹੈਰਾਨ ਹੋਵੋਗੇ ਕਿ ਇਹ ਕੀ ਕਾਰਨ ਰਿਹਾ ਜਿਹਦੇ ਕਰਕੇ ਇਹ ਝੋਨੇ ਦਾ ਝਾੜ ਇੰਨਾ ਘਟਿਆ ਹੈ। ਉਹਦੇ ਪਿੱਛੇ ਦੋਸਤੋ ਮੌਸਮ ਦੀ ਮਾਰ ਹੈ। ਜਿਵੇਂ ਮੌਸਮ ਦੇ ਵਿੱਚ ਝੋਨਾ ਪੱਕਣ ਸਮੇਂ ਜਿੱਥੇ ਤਾਪਮਾਨ ਵਧਿਆ ਹੈ, ਉੱਥੇ ਹੀ ਇਸ ਵਾਰ ਝੋਨੇ ਨੂੰ ਬੌਨਾ ਰੋਗ, ਹਲਦੀ ਰੋਗ ਨੇ ਝੋਨੇ ਦੇ ਝਾੜ ਨੂੰ ਘਟਾਉਣ ਵਿੱਚ ਬਹੁਤ ਮਾਰ ਮਾਰੀ ਹੈ।
ਗੱਲ ਕਰੀਏ ਮਾਲਵੇ ਦੀ, ਮਾਲਵੇ ਦੇ ਮਾਨਸਾ, ਸੰਗਰੂਰ, ਫਿਰੋਜ਼ਪੁਰ, ਪਟਿਆਲਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਬੌਨਾ ਰੋਗ ਬਹੁਤ ਮਾਰ ਮਾਰ ਗਿਆ। ਉੱਥੇ ਹੀ ਹੜ੍ਹਾਂ ਨੇ 3 ਲੱਖ ਏਕੜ ਤੋਂ ਵੱਧ ਝੋਨੇ ਦੀ ਫਸਲ ਨੂੰ ਤਬਾਹ ਕੀਤਾ ਹੈ। ਹੜ੍ਹਾਂ ਨੇ, ਮੀਂਹਾਂ ਨੇ ਪੰਜਾਬ ਦੇ ਵਿੱਚ ਬਹੁਤ ਵੱਡੀ ਮਾਰ ਝੋਨੇ ਨੂੰ ਸਹਿਣੀ ਪਈ ਹੈ। ਭਾਵੇਂ ਕਿ ਕਿਸਾਨਾਂ ਨੇ ਝੋਨੇ ਦੇ ਝਾੜ ਨੂੰ, ਝੋਨੇ ਦੀ ਫਸਲ ਨੂੰ ਪੂਰਾ ਲਾਹਾ ਲੈਣ ਲਈ ਪ੍ਰਤੀ ਏਕੜ ਹਜ਼ਾਰਾਂ ਰੁਪਏ ਦੇ ਹਿਸਾਬ ਨਾਲ ਦਵਾਈਆਂ ਦੇ ਛਿੜਕਾਅ ਕੀਤੇ, ਪਰ ਇਸ ਵਾਰ ਇਹਨਾਂ ਦਵਾਈਆਂ ਦੇ ਕੋਈ ਅਸਰ ਨਹੀਂ ਮਿਲੇ, ਜਿਸ ਕਰਕੇ ਇਹ ਝਾੜ ਇੰਨਾ ਘਟਿਆ ਹੈ। ਇੱਕ ਪਾਸੇ ਕਿਸਾਨਾਂ ਦਾ, ਕਿਸਾਨ ਜਥੇਬੰਦੀਆਂ ਦਾ ਸਰਕਾਰਾਂ ਦੇ ਉੱਤੇ ਇਹ ਦੋਸ਼ ਹੈ ਕਿ ਸਰਕਾਰਾਂ ਮੌਕੇ ਦੀਆਂ, ਚਾਹੇ ਸੂਬਾ ਸਰਕਾਰ, ਕੇਂਦਰ ਸਰਕਾਰ, ਨਾ ਤਾਂ ਸਵਾਮੀਨਾਥਨ ਪੂਰੀ ਰਿਪੋਰਟ ਲਾਗੂ ਕਰ ਸਕੀ, ਨਾ ਕਿਸਾਨਾਂ ਨੂੰ ਲਾਗਤ ਦੇ ਮੁਤਾਬਕ ਭਾਅ ਦੇ ਰਹੀ ਹੈ। ਇਸ ਸਭ ਕੁਝ ਨੂੰ ਦੇਖਦਿਆਂ ਕਿਸਾਨ ਦਿਨੋਂ ਦਿਨ ਘਾਟੇ ਵਿੱਚ ਜਾ ਰਿਹਾ। ਆ ਜਿਹੜਾ ਹੁਣ ਨਵਾਂ ਕਿਸਾਨ ਨੂੰ ਝੋਨੇ ਦਾ ਝਾੜ ਕੱਟਣ ਦਾ ਵਕਤ ਪਿਆ ਹੈ, ਲੱਗਦਾ ਇਸ ਨੇ ਕਿਸਾਨ ਦਾ ਹੋਰ ਲੱਕ ਤੋੜ ਦਿੱਤਾ ਹੈ। ਕਣਕ ਦੀ ਬਿਜਾਈ ਸਿਰ ਤੇ ਹੈ, ਕਿਵੇਂ ਪਰਿਵਾਰ ਪਾਲਣੇ ਹੈ, ਕਿਵੇਂ ਲਾਗਤਾਂ ਜੋ ਆਈਆਂ ਆ ਉਹਦੀ ਦੇਣਦਾਰੀ ਚੁਕਾਉਣੀ ਹੈ, ਇਹ ਬਹੁਤ ਇੱਕ ਚਿੰਤਾ ਦਾ ਵਿਸ਼ਾ ਹੈ। ਇਸ ਵਾਰ ਸ਼ੈਲਰ ਮਿੱਲਾਂ ਨੂੰ ਚਿੰਤਾ ਬਣੀ ਹੋਈ ਹੈ, ਖਾਸ ਕਰਕੇ ਮਾਲਵੇ ਦੇ ਖੇਤਰ ਵਿੱਚ ਸਭ ਤੋਂ ਵੱਧ ਸ਼ੈਲਰ ਨੇ, ਪਰ ਇਸ ਵਾਰ ਇਸ ਸੈਕਟਰ ਦੇ ਵਿੱਚ ਝੋਨੇ ਦੀ ਪੈਦਾਵਾਰ ਘੱਟ ਹੈ, ਜਿਸ ਨੂੰ ਦੇਖਦਿਆਂ ਸਰਕਾਰ ਨੇ ਮਾਝੇ ਤੋਂ ਝੋਨੇ ਦੀ ਮੰਡੀਆਂ ਤੋਂ ਸਪਲਾਈ ਇਸ ਖੇਤਰ ਵਿੱਚ ਕਰਨੀ ਸ਼ੁਰੂ ਕੀਤੀ ਹੈ ਤਾਂ ਕਿ ਸ਼ੈਲਰ ਮਾਲਕਾਂ ਨੂੰ ਕੰਮ ਦਿੱਤਾ ਜਾ ਸਕੇ। ਜਿਵੇਂ ਤੁਹਾਨੂੰ ਦੱਸਿਆ ਹੈ ਕਿ ਸਰਕਾਰ 170-72 ਲੱਖ ਟਨ ਝੋਨਾ ਜਿਹੜਾ ਆ ਉਹਦੀ ਉਡੀਕ ਵਿੱਚ ਸੀ। ਲੱਗ ਰਿਹਾ ਕਿ ਇਸ ਵਾਰ 100 ਤੋਂ 120 ਲੱਖ ਟਨ ਤੱਕ ਹੀ ਪੈਦਾਵਾਰ ਹੋਣ ਦੀ ਉਮੀਦ ਹੈ। ਇਸ ਘਾਟੇ ਨੂੰ ਲੈ ਕੇ ਜਿੱਥੇ ਕਿਸਾਨ ਨੂੰ ਬੜਾ ਵੱਡਾ ਘਾਟਾ ਪੈ ਗਿਆ, ਉੱਥੇ ਮੰਡੀਆਂ ਦੇ ਵਿੱਚ ਕੰਮ ਕਰਨ ਵਾਲੀ ਲੇਬਰ ਨੂੰ ਘਾਟਾ ਪੈ ਰਿਹਾ।
ਆੜ੍ਹਤੀਏ ਨੂੰ ਘਾਟਾ ਪੈ ਰਿਹਾ। ਇਹ ਤਾਂ ਮੰਨਿਆ ਜਾ ਸਕਦਾ ਕਿ ਆੜ੍ਹਤੀਆ, ਜਿਹਨੂੰ ਅਸੀਂ ਸ਼ਾਹੂਕਾਰ ਮੰਨਦੇ ਹਾਂ, ਘਾਟਾ ਸਹਿ ਲਊਗਾ, ਫਿਰ ਵੀ ਘਾਟਾ ਤਾਂ ਘਾਟਾ ਹੀ ਹੈ। ਕਾਰੋਬਾਰ ਤੇ ਇਸ ਘਾਟੇ ਦਾ ਬੜਾ ਅਸਰ ਪੈਣਾ। ਜੇ ਕਿਸਾਨ ਘਾਟੇ ਵਿੱਚ ਹੈ ਤੇ ਫਿਰ ਮਾਰਕੀਟ ਨੂੰ ਵੀ ਵੱਡਾ ਘਾਟਾ ਸਹਿਣਾ ਪੈਣਾ। ਸੂਬਾ ਸਰਕਾਰ, ਕੇਂਦਰ ਸਰਕਾਰ ਇਸ ਘਾਟੇ ਨੂੰ ਲੈ ਕੇ ਚੁੱਪ ਹੈ, ਜਦੋਂ ਕਿ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੇ ਪਿਛਲੇ ਦਿਨੀਂ ਐਲਾਨ ਕੀਤਾ ਸੀ, ਜਿਸ ਦੇ ਤਹਿਤ ਡੀਸੀਆਂ ਦੇ ਵੱਖ-ਵੱਖ ਪੰਜਾਬ ਦੇ ਜਿੰਨੇ ਵੀ ਡੀਸੀ ਆ, ਉਹਨਾਂ ਨੂੰ ਅੱਜ ਇਹ ਮੰਗ ਪੱਤਰ ਦਿੱਤਾ ਹੈ ਕਿ ਸੂਬਾ ਸਰਕਾਰ ਅਤੇ ਕੇਂਦਰ ਸਰਕਾਰ ਕਿਸਾਨਾਂ ਨੂੰ ਜਿੱਥੇ ਹੜ੍ਹ ਪ੍ਰਭਾਵਿਤ ਖੇਤਰ ਹੈ ਉੱਥੇ ਤੁਰੰਤ ਮੁਆਵਜ਼ਾ ਦੇਵੇ, ਉੱਥੇ ਹੀ ਇਸ ਇੱਕੋ ਇੱਕ ਪਾਰਟੀ ਨੇ ਕਿਸਾਨਾਂ ਨੂੰ ਬੋਨਸ ਦੇਣ ਦੀ ਮੰਗ ਕੀਤੀ ਹੈ। ਉੱਥੇ ਹੀ ਗੱਲ ਕਰ ਲੈਂਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਕਣਕ ਦੀ ਬਿਜਾਈ ਸਿਰ ਤੇ ਹੈ। ਕਣਕ ਦੀ ਬਿਜਾਈ ਲਈ ਡੀਜ਼ਲ ਦੀ ਲੋੜ ਹੈ, ਖਾਦਾਂ ਦੀ ਲੋੜ ਹੈ, ਉੱਥੇ ਹੀ ਕਣਕ ਦੇ ਬੀਜ ਦੀ ਲੋੜ ਹੈ। ਜਦੋਂ ਕਿਸਾਨ ਘਾਟੇ ਵਿੱਚ ਹੈ, ਅਗਲੀ ਫਸਲ ਤੇ ਜਿਹੜੀ ਲਾਗਤ ਹੈ ਉਹ ਕਿਵੇਂ ਜੁਗਾੜ ਕਰੂਗਾ ਕਿਸਾਨ, ਇਹ ਵੀ ਇੱਕ ਸਮੱਸਿਆ ਹੈ। ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਨੇ ਕਿਹਾ ਕਿ ਇਸ ਵਾਰ ਇਸ ਘਟੇ ਝਾੜ ਕਾਰਨ ਪੰਜਾਬ ਦੇ ਜਿਹੜਾ ਕਿਸਾਨ ਆ ਉਸ ਨੂੰ 12,000 ਕਰੋੜ ਦਾ ਘਾਟਾ ਜਿਹੜਾ ਉਹ ਅਨੁਮਾਨ ਹੈ ਸਹਿਣ ਕਰਨਾ ਪਊਗਾ। ਸੋ ਦੋਸਤੋ, ਇਸ ਮੌਕੇ ਤੇ ਪੰਜਾਬ ਨੂੰ ਜਿਹੜੀ ਇਹ ਮਾਰ ਪਈ ਹੈ, ਖਾਸ ਕਰਕੇ ਕਿਸਾਨੀ ਨੂੰ, ਜਦੋਂ ਕਿਸਾਨੀ ਨੂੰ ਮਾਰ ਪੈ ਜਾਂਦੀ ਹੈ, ਟੋਟਲ ਮਾਰਕੀਟ ਨੂੰ ਇਸ ਨੁਕਸਾਨ ਲਈ ਸਹਿਣ ਕਰਨਾ ਪੈਂਦਾ। ਅੱਜ ਦੇ ਇਸ ਵੀਡੀਓ ਨੂੰ ਲੈ ਕੇ ਤੁਹਾਡਾ ਕੀ ਨਜ਼ਰੀਆ ਹੈ, ਤੁਸੀਂ ਸਾਡੀ ਕਮੈਂਟ ਬਾਕਸ ਵਿੱਚ ਆਪਣੀ ਰਾਏ ਦੇ ਸਕਦੇ ਹੋ। ਵੀਡੀਓ ਚੰਗੀ ਲੱਗੀ ਲਾਈਕ ਜ਼ਰੂਰ ਕਰਿਓ, ਸ਼ੇਅਰ ਅੱਗੇ ਜ਼ਰੂਰ ਕਰਿਓ। ਦੋਸਤੋ, ਅੱਜ ਦਾ ਇਹ ਪ੍ਰੋਗਰਾਮ ਇੱਥੇ ਕਰਦੇ ਹਾਂ ਸਮਾਪਤ। ਕੱਲ੍ਹ ਹੋਰ ਇੱਕ ਨਵਾਂ ਵਿਸ਼ਾ ਤੁਹਾਡੇ ਲਈ ਲੈ ਕੇ ਆਵਾਂਗੇ। ਉਸ ਵੇਲੇ ਤੱਕ ਤੁਸੀਂ ਵੇਖਦੇ ਰਹੋ BilgaNews Online। ਤੁਹਾਨੂੰ ਇਹ ਬੇਨਤੀ ਕਰ ਲੈਂਦੇ ਹਾਂ ਕਿ ਅਗਰ ਅਜੇ ਵੀ ਤੁਸੀਂ BilgaNews Online ਨੂੰ YouTube ਤੇ ਜਾਂ Facebook page ਤੇ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ, ਫੋਲੋ ਨਹੀਂ ਕੀਤਾ, ਜ਼ਰੂਰ ਕਰੋ। ਧੰਨਵਾਦ।